ਲੋਭ ਪੂਰਤੀ ਕਰਨ ਦਾ ਸਾਧਨ ਜੁਟਾਇਆ ਕਾਰੂਨ ਨੇ। ਪਤਾ ਹੈ ਉੱਥੋਂ ਦਾ ਮਿਸਰ ਦਾ ਰਿਵਾਜ ਸੀ, ਮੁਰਦੇ ਦੇ ਮੂੰਹ ਦੇ ਵਿੱਚ ਸੋਨੇ ਦੀ ਮੋਹਰ ਰੱਖ ਦਿੰਦੇ ਸਨ। ਜਿਹੜੇ ਗਰੀਬ ਸਨ ਉਹ ਚਾਂਦੀ ਦੇ, ਜਿਹੜੇ ਬਹੁਤ ਹੀ ਗਰੀਬ ਸਨ ਉਹ ਤਾਂਬੇ ਦੇ। ਇਹ ਰੱਖਣਾ ਲਾਜ਼ਮੀ ਹੁੰਦਾ ਸੀ। ਜੈਸੇ ਅੱਜ ਕੱਲ੍ਹ ਚੀਨ ਦੇ ਵਿੱਚ, ਥਾਈਲੈਂਡ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਕਰਦੇ ਨੇ, ਨਕਲੀ ਨੋਟਾਂ ਦੇ ਬੰਡਲ ਮੁਰਦੇ ਦੇ ਨਾਲ ਜਲਾਉਂਦੇ ਨੇ ਜਾਂ ਦਫਨ ਕਰਦੇ ਨੇ, ਵੀ ਅੱਗੇ ਦਾ ਖਰਚਾ ਦਈਏ ਇਹਨੂੰ, ਇਹ ਨਿਰਧਨ ਹੋ ਕੇ ਨਾ ਜਾਏ। ਕਾਰੂਨ ਕਬਰਾਂ ਪੁਟਾ ਕੇ ਮੁਰਦਿਆਂ ਦੇ ਮੂੰਹ ਦੇ ਚੋਂ ਚਾਂਦੀ ਦੇ ਸਿੱਕੇ, ਸੋਨੇ ਦੇ ਸਿੱਕੇ, ਤਾਂਬੇ ਦੇ ਸਿੱਕੇ ਕਢਵਾ ਲੈਂਦਾ ਸੀ। ਬਾਦਸ਼ਾਹ ਸੀ, ਬਾਦਸ਼ਾਹ ਸੀ। ਮੈਂ ਤੇ ਇਸ ਦੇਸ਼ ਦੇ ਬਾਦਸ਼ਾਹਾਂ ਦੀਆਂ ਕੁਝ ਕਹਾਣੀਆਂ ਪੜ੍ਹੀਆਂ ਨੇ, ਦੰਗ ਕੇ ਰਹਿ ਗਿਆ। ਇੰਨਾ ਸ਼ੂਮਪਣਾ, ਸਟੇਟ ਦੇ ਮਾਲਕ, ਔਰ ਇਤਨਾ ਸ਼ੂਮਪਣਾ। ਦਰਅਸਲ ਧਨ ਇਤਨਾ ਜ਼ਿਆਦਾ ਹੈ, ਇਤਨਾ ਜ਼ਿਆਦਾ ਹੈ, ਕੋਈ ਪਹਾੜਾਂ ਦੇ ਸੋਨਾ ਮੁੱਕ ਤੇ ਨਹੀਂ ਗਿਆ, ਖਾਣਾਂ ਜਾਰੀ ਨੇ, ਨਿਕਲ ਰਿਹਾ ਹੈ। ਕੋਈ ਸਾਗਰ ਦੇ ਚ ਮੋਤੀ ਖਤਮ ਤੇ ਨਹੀਂ ਹੋ ਰਹੇ, ਲੱਖਾਂ ਸਾਲ ਤੋਂ ਲੋਕੀ ਕੱਢਦੇ ਪਏ ਨੇ, ਹੁਣ ਵੀ ਨਿਕਲ ਰਹੇ ਨੇ। ਕੋਈ ਲੋਹਾ ਮੁੱਕ ਨਹੀਂ ਗਿਆ, ਤਾਂਬਾ ਮੁੱਕ ਨਹੀਂ ਗਿਆ, ਮਨੁੱਖ ਮੁੱਕ ਜਾਂਦਾ ਹੈ, ਮਨੁੱਖ ਮੁੱਕ ਜਾਂਦਾ ਹੈ, ਪਦਾਰਥ ਨਹੀਂ ਮੁੱਕਦੇ। ਔਰ ਇਹ ਪਦਾਰਥ ਆਪਣੇ ਭੰਡਾਰੇ ਦੇ ਵਿੱਚ ਪਰਮਾਤਮਾ ਰੋਜ਼-ਰੋਜ਼ ਨਹੀਂ ਪਾਉਂਦਾ। ਜੋ ਕੁਝ ਪਾਇਆ ਸੋ ਏਕਾ ਵਾਰ, ਇੱਕੋ ਦਫਾ ਪਾ ਦਿੱਤਾ ਉਹਨੇ ਸਾਰੇ ਸੰਸਾਰ ਦੇ ਪਹਾੜਾਂ 'ਚ, ਜ਼ਮੀਨ ਦੇ ਵਿੱਚ ਸੋਨਾ, ਚਾਂਦੀ, ਤਾਂਬਾ, ਹੀਰੇ, ਮੋਤੀ ਔਰ ਅੰਨ ਉਪਜਾਊ ਦੀ ਸ਼ਕਤੀ ਇਸ ਜ਼ਮੀਨ ਨੂੰ। ਜ਼ਮੀਨ ਹੀ ਦੇ ਰਹੀ ਹੈ ਸਭ ਕੁਝ, ਪਹਾੜ ਦੇ ਰਹੇ ਨੇ, ਸਾਗਰ ਦੇ ਰਹੇ, ਤਾਂ ਮੁੱਕਤੇ ਨਹੀਂ ਗਏ, ਮੁੱਕਤੇ ਨਹੀਂ ਗਏ। ਸੌ ਸਾਲ ਹੋ ਗਏ ਨੇ ਟਾਟਾ ਸਟੀਲ ਕੰਪਨੀ ਨੂੰ ਇੱਕ ਛੋਟੀ ਜਿਹੀ ਪਹਾੜੀ ਦੇ ਚੋਂ ਲੋਹਾ ਕੱਢਦੇ ਆ। ਤੇ ਟਾਟਾ ਨਗਰ ਦੇ ਵਿੱਚ ਮੈਨੂੰ ਵਿਦਵਾਨਾਂ ਨੇ ਦੱਸਿਆ, ਸਿਆਣਿਆਂ ਨੇ, ਜੋ ਮੈਨੂੰ ਫੈਕਟਰੀ ਦਿਖਾਉਣ ਵਾਸਤੇ ਲੈ ਗਏ, ਕਹਿਣ ਲੱਗੇ ਸੌਵਾਂ ਭਾਗ ਵੀ ਅਜੇ ਨਹੀਂ ਤੋੜ ਸਕੇ ਉਸ ਪਹਾੜੀ ਦਾ। ਲੋਹਾ ਕੱਢ ਰਹੇ ਨੇ ਸੌ ਸਾਲ ਤੋਂ, ਸਾਰੀ ਦੁਨੀਆ ਨੂੰ ਭੇਜ ਰਹੇ ਨੇ, ਭਾਰਤ ਦੇ ਵਿੱਚ ਪੂਰਤੀ ਕਰ ਰਹੇ ਨੇ, ਪਰ ਜਿਹੜੀ ਪਹਾੜੀ ਚੋਂ ਇਹ ਕੱਢਦੇ ਪਏ ਨੇ ਲੋਹੇ ਦਾ ਪੱਥਰ ਪਿਘਲਾ ਕੇ ਉਹਦੇ ਚ ਲੋਹਾ ਕੱਢ ਲੈਂਦੇ ਨੇ, ਪੱਥਰ ਮਿੱਟੀ ਇੱਕ ਪਾਸੇ ਕਰ ਦਿੰਦੇ ਨੇ। ਇਹ ਪਹਾੜੀ ਦਾ ਸੌਵਾਂ ਹਿੱਸਾ ਵੀ ਅਜੇ ਨਹੀਂ ਮੁੱਕਿਆ। ਨੜਿਨਵੇਂ, ਸਾਢੇ ਨੜਿਨਵੇਂ ਹਿੱਸੇ ਬਕਾਏ ਨੇ, ਸੌ ਸਾਲ ਕੱਢਦੇ ਪਏ। ਆਲੇ ਦੁਆਲੇ ਹੋਰ ਪਹਾੜ ਨੇ, ਕਿਤਨਾ ਕੁ ਲੋਹਾ ਹੈ ਸਾਰੀ ਦੁਨੀਆ ਦੇ ਵਿੱਚ, ਕਿਤਨਾ ਕੁ ਤਾਂਬਾ ਹੈ, ਕਿਤਨਾ ਕੁ ਸੋਨਾ ਹੈ, ਕਿਤਨੇ ਹੀਰੇ ਮੋਤੀ ਨੇ, ਕੋਈ ਨਹੀਂ ਮੁੱਕਿਆ। ਔਰ ਗਜ਼ਬ ਦੀ ਗੱਲ ਹੈ, ਇਹ ਰੱਬ ਦਾ ਭੰਡਾਰਾ ਪਾਇਆ ਉਸਨੇ ਇੱਕੋ ਹੀ ਦਫਾ ਹੈ। ਅਨੰਤ ਸਾਲਾਂ ਤੋਂ, ਕਰੋੜਾਂ ਸਾਲਾਂ ਤੋਂ ਮਨੁੱਖ ਕੱਢਦਾ ਪਿਆ, ਭੰਡਾਰਾ ਖਤਮ ਨਹੀਂ ਹੋਇਆ। ਮਨੁੱਖ ਖਤਮ ਹੋ ਜਾਂਦਾ, ਭੰਡਾਰੇ ਨਹੀਂ ਖਤਮ ਹੋਏ। ਪ੍ਰਾਲਬਧ ਇਸੇ ਭੰਡਾਰੇ ਦੇ ਚੋਂ ਕੱਢ ਕੱਢ ਕੇ ਮਨੁੱਖ ਦੀ ਝੋਲੀ 'ਚ ਪਾਉਂਦੀ ਹੈ। ਹੈ ਸਭ ਕੁਝ ਜਗਤ ਦੇ ਵਿੱਚ।
ਪਰ ਮਨੁੱਖ ਦੀ ਆਪਣੀ ਪ੍ਰਾਲਬਧ ਦਾ ਭਾਂਡਾ, ਇਹਨੂੰ ਭਰਤਰੀ ਨੇ ਇੰਜ ਲਿਖਿਆ, ਇੱਕ ਪਨਹਾਰੀ ਦਰਿਆ ਤੋਂ ਤਿੰਨ ਘੜੇ ਸਿਰ ਦੇ ਉੱਤੇ ਰੱਖ ਕੇ ਪਾਣੀ ਦੇ ਲਿਆ ਰਹੀ ਹੈ, ਪਰ ਉਰਾਰ ਥੋੜਾ ਜਿਹਾ ਦਰਿਆ ਤੋਂ ਉਰਾਰ ਖੂਹ, ਉੱਥੋਂ ਇੱਕ ਪਨਹਾਰੀ ਪਾਣੀ ਕੱਢਦੀ ਪਈ ਹੈ, ਇੱਕੋ ਹੀ ਘੜਾ ਸਿਰ ਤੇ ਹੈ। ਉਹਨੇ ਉਸ ਪਨਹਾਰੀ ਨੂੰ ਦੇਖ ਕੇ ਜਿਹਦੇ ਸਿਰ ਦੇ ਉੱਤੇ ਤਿੰਨ ਘੜੇ ਸਨ, ਦਰਿਆ ਤੋਂ ਭਰ ਕੇ ਲਿਆ ਸੀ, ਆਪਣਾ ਘੜਾ ਉਡੇਲ ਦਿੱਤਾ ਤੇ ਚੱਲ ਪਈ ਦਰਿਆ ਦੀ ਤਰਫ। ਸੰਤ ਨੇ ਪੁੱਛ ਲਿਆ ਰਸਤੇ 'ਚ, ਰਮਜ਼ੀ ਸੰਤ, ਤੂੰ ਪਾਣੀ ਭਰਿਆ ਸੀ ਮਿਹਨਤ ਦੇ ਨਾਲ, ਡੋਲ ਕਿਉਂ ਦਿੱਤਾ ਹੈ? ਖੂਹ ਛੋਟਾ ਜਿਹਾ ਖੂਹ, ਆਓ ਦਰਿਆ ਇੰਨਾ ਪਾਣੀ ਹੈ, ਮੈਂ ਉੱਥੋਂ ਭਰਨਾ ਹੈ। ਪਤਾ ਹੈ ਸੰਤ ਨੇ ਕੀ ਆਖਿਆ, ਭਾਵੇਂ ਭਰ ਮਿਲੇਗਾ ਤੈਨੂੰ ਉੱਥੋਂ ਵੀ ਇਤਨਾ ਹੀ ਜਿੰਨਾ ਘੜਾ ਹੈ ਤੇਰਾ। ਇੰਨਾ ਦਰਿਆ ਤੇ ਤੂੰ ਦੇਖ ਲਿਆ, ਆਪਣਾ ਘੜਾ ਨਹੀਂ ਵੇਖਿਆ। ਮਨੁੱਖ ਬਾਹਰ ਦਾ ਸਭ ਕੁਝ ਦੇਖ ਲੈਂਦਾ ਹੈ, ਆਪਣੇ ਪ੍ਰਾਲਬਧ ਦਾ ਭਾਂਡਾ ਨਹੀਂ ਦੇਖਦਾ। ਡੁੱਲ ਡੁੱਲ ਕੇ ਪੈ ਜਾਏਗਾ। ਪਾਤਰਤਾ ਨਾ ਹੋਵੇ, ਅਗਰ ਮਿਲ ਵੀ ਗਿਆ ਤਾਂ ਨਹੀਂ ਰਹਿੰਦਾ, ਨਹੀਂ ਰਹਿੰਦਾ। ਹਜ਼ਾਰਾਂ ਮਨੁੱਖਾਂ ਨੇ ਮੈਨੂੰ ਇਸ ਤਰ੍ਹਾਂ ਦੱਸਿਆ ਹੋਵੇਗਾ, ਪਾਠ ਕਰਦਿਆਂ ਕਰਦਿਆਂ, ਨਾਮ ਜਪਦਿਆਂ ਜਪਦਿਆਂ ਰਸ ਮਿਲਿਆ ਸੀ, ਗਵਾ ਗਿਆ। ਤੂੰ ਗੁਸਤਾਖੀ ਮਾਫੀ ਨੂੰ ਹੰਕਾਰ ਨਾ ਸਮਝ ਲੈਣਾ। ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ, ਮਿਲ ਤੇ ਗਿਆ, ਉਹਦੀ ਬਖਸ਼ਿਸ਼ ਸੀ, ਪਾਤਰਤਾ ਨਹੀਂ ਸੀ, ਭਾਂਡਾ ਨਹੀਂ ਸੀ, ਗਵਾ ਦਿੱਤਾ, ਡੁੱਲ ਗਿਆ। ਇਸ ਤਰ੍ਹਾਂ ਜਿਨ੍ਹਾਂ ਦੀ ਸਮਰੱਥਾ ਨਹੀਂ ਆਉਂਦੀ, ਸਮਝ ਨਹੀਂ ਆਉਂਦੀ, ਧਨ ਮਿਲ ਤੇ ਜਾਂਦਾ ਹੈ, ਗਵਾ ਬੈਠਦਾ ਹੈ, ਗਵਾ ਬੈਠਦਾ, ਪਾਤਰਤਾ ਨਹੀਂ ਆਉਂਦੀ। ਮੈਂ ਬੜੇ ਬੜੇ ਚੋਟੀ ਦੇ ਧਨਵਾਨ ਰੋਂਦੇ ਪਿੱਟਦੇ ਦੇਖੇ ਨੇ। ਮਿਲ ਗਿਆ ਕਿਧਰੇ ਅਚਨਚੇਤ ਧਨ, ਪਾਤਰਤਾ ਨਹੀਂ ਸੀ। ਮਿਲ ਗਿਆ ਕਿਧਰੇ ਅਚਨਚੇਤ ਗੁਰਬਾਣੀ ਦਾ ਰਸ, ਨਾਮ ਦਾ ਰਸ, ਕੋਈ ਝਲਕ, ਗਵਾ ਬੈਠੇ, ਪਾਤਰਤਾ ਨਹੀਂ ਸੀ। ਪਰਮਾਤਮਾ ਦੇ ਕੇ ਖੋਂਦਾ ਨਹੀਂ ਹੈ, ਉਹ ਫਿਰ ਵੀ ਦੇਈ ਜਾਂਦਾ ਹੁੰਦਾ, ਪਾਤਰਤਾ ਛੋਟੀ ਹੁੰਦੀ ਹੈ, ਡੁੱਲ ਜਾਂਦਾ ਹੈ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ, ਤੂੰ ਯਤਨ ਕਰ ਆਪਣੀ ਪਾਤਰਤਾ ਨੂੰ ਵਧਾ। ਇਹ ਜਿਹੜੀ ਰੋਜ਼ ਦੀ ਸਾਧਨਾ ਹੈ, ਅੰਮ੍ਰਿਤ ਵੇਲੇ ਦਾ ਉੱਠਣਾ ਹੈ, ਜਾਗਣਾ ਹੈ, ਜਪ ਤਪ ਕਰਨਾ ਹੈ, ਇਹ ਆਪਣੀ ਪਾਤਰਤਾ ਬਣਾਉਣੀ ਹੈ। ਯਕੀਨ ਜਾਣੋ, ਜਿਸ ਦਿਨ ਪਾਤਰਤਾ ਬਣ ਗਈ, ਉਸੇ ਦਿਨ ਨਾਮ ਦਾ ਰਸ ਮਿਲ ਜਾਏਗਾ। ਅੱਜ ਤੱਕ ਨਹੀਂ ਮਿਲਿਆ ਤਾਂ ਫਰੀਦ ਦੀ ਤਰ੍ਹਾਂ ਹੀ ਕਹਿ ਉੱਠਣਾ, ਮੁਝ ਔਗੁਣ ਸਹਿ ਨਾਹੀ ਲੋਸ, ਤੈਸੇ ਮਨ ਮੈਂ ਕੀਆ ਰੋਸ। ਕਿਆ ਪਰਮਾਤਮਾ ਨੇ ਰੋਸ ਕੀਤਾ ਹੋਇਆ ਨਹੀਂ ਮਿਲਦਾ, ਉਹ ਰੁੱਸਿਆ ਹੋਇਆ ਹੈ? ਇੰਨੀਆਂ ਨਮਾਜ਼ਾਂ ਪਏ ਪੜ੍ਹਦੇ ਹਾਂ। ਇਹ ਸ਼ੇਖ ਸੁਲਤਾਨ ਫਰੀਦ ਨੂੰ ਕਹਿ ਰਿਹਾ ਸੀ, ਇੰਨੀ ਨਮਾਜ਼ ਪੜ੍ਹਦੇ ਹੋ, ਸਾਰਾ ਦਿਨ ਅੱਲਾਹੂ ਅੱਲਾਹੂ ਕਰਦੇ ਹੋ, ਇਤਨੀ ਇਬਾਦਤ ਕਰਦੇ ਹੋ, ਪਰ ਖੇਡ ਤੇ ਨਹੀਂ ਬਣੀ। ਕਿਆ ਰੱਬ ਰੁੱਸਿਆ ਹੋਇਆ ਹੈ?
ਕਿਆ ਰੱਬ ਤੁਹਾਡੇ ਤੇ ਗੁੱਸੇ ਹੈ? ਫਰੀਦ ਕਹਿੰਦੇ ਨਹੀਂ। ਤੈਸੇ ਮਨ ਮੈਂ ਕੀਆ ਰੋਸ, ਕਹਿੰਦੇ ਨੇ ਕਤਈ ਨਹੀਂ। ਮੁਝ ਔਗੁਣ ਸਹਿ ਨਾਹੀ, ਮੇਰੇ ਕੋਲ ਪਾਤਰਤਾ ਨਹੀਂ ਹੈ। ਛੱਬੀ ਸਾਲ ਤੋਂ ਤਪੱਸਿਆ ਕਰ ਰਹੇ ਨੇ, ਕਹਿੰਦੇ ਨੇ ਪਾਤਰਤਾ ਨਹੀਂ ਜੁਟਾ ਸਕਿਆ। ਕਈ ਦਫਾ ਜ਼ਿੰਦਗੀਆਂ ਦੀਆਂ ਜ਼ਿੰਦਗੀਆਂ ਲੰਘ ਜਾਂਦੀਆਂ ਨੇ ਪਾਤਰਤਾ ਜੁਟਾਉਣ ਦੇ ਵਿੱਚ, ਉਹਦੀ ਬਖਸ਼ਿਸ਼ ਤੇ ਹਰ ਵਕਤ ਹੋ ਰਹੀ ਹੁੰਦੀ, ਮਨੁੱਖ ਦੇ ਕੋਲ ਪਾਤਰਤਾ ਨਹੀਂ ਹੁੰਦੀ ਔਰ ਇਸ ਵਾਸਤੇ ਉਹ ਵਸਤੂ ਨਹੀਂ ਮਿਲਦੀ। ਜੋ ਕੁਝ ਮਿਲ ਗਿਆ ਸੀ ਇੰਜ ਲਓ, ਇਹਨੂੰ ਕਿਧਰੇ ਹੰਕਾਰ ਦੀ ਅੰਸ਼ ਨਾ ਸਮਝਣਾ। ਜੋ ਕੁਝ ਮਿਲ ਗਿਆ ਇਹ ਪਾਤਰਤਾ ਸੀ, ਜੋ ਨਹੀਂ ਮਿਲਿਆ ਪਾਤਰਤਾ ਨਹੀਂ ਹੈ, ਨਹੀਂ ਹੈ। ਸਾਧਨਾ ਮਿਹਨਤ ਸਿਰਫ ਪਾਤਰਤਾ ਜੁਟਾਉਣ ਵਾਸਤੇ ਆਉਂਦੀ ਹੈ, ਬੜੀ ਮੁਸ਼ੱਕਤ ਕਰਨੀ ਪੈਂਦੀ ਹੈ ਇਹ ਪਾਤਰਤਾ ਵਾਸਤੇ। ਅਗਰ ਪਰਮਾਤਮਾ ਕੋਲੋਂ ਪ੍ਰਾਪਤੀ ਵਾਸਤੇ ਵੀ ਇਤਨੀ ਮਿਹਨਤ ਕਰਨੀ ਪਏ, ਉਹ ਬਖਸ਼ਿੰਦ ਨਹੀਂ ਹੈ ਫਿਰ, ਉਹ ਰਹੀਮ ਤੇ ਰਹਿਮਾਨ ਨਹੀਂ ਹੈ। ਉਹ ਤੇ ਦੇਈ ਜਾ ਰਿਹਾ, ਉਹ ਤੇ ਜਿਵੇਂ ਬਦਲਾਂ ਤੋਂ ਬਾਰਿਸ਼ ਆਉਂਦੀ ਹੈ ਇਸ ਤਰ੍ਹਾਂ ਦੇਈ ਜਾ ਰਿਹਾ। ਮਿਹਨਤ ਕਰਨੀ ਪੈਂਦੀ ਹੈ ਪਾਤਰਤਾ ਜੁਟਾਉਣ ਵਾਸਤੇ। ਇਸ ਨੁਕਤੇ ਨੂੰ ਅਗਰ ਧਿਆਨ ਦੇ ਵਿੱਚ ਰੱਖੋਗੇ, ਕਤਈ ਪਰਮਾਤਮਾ ਤੇ ਗੁਰੂ ਤੇ ਗਿਲਾ ਨਹੀਂ ਪੈਦਾ ਹੋਵੇਗਾ। ਜੋ ਨਹੀਂ ਮਿਲਿਆ ਮੇਰੀ ਪਾਤਰਤਾ ਹੀ ਨਹੀਂ ਸੀ, ਜੋ ਮਿਲ ਗਿਆ ਮਿਹਨਤ ਕਰਕੇ ਪਾਤਰਤਾ ਜੁਟਾ ਦਿੱਤੀ ਹੈ, ਉਹ ਹਰ ਵਕਤ ਬਾਰਿਸ਼ ਕਰ ਰਿਹਾ ਹੈ, ਹਰ ਵਕਤ। ਪਰ ਕਰਾਂ ਕਿ ਮੇਰੇ ਕੋਲ ਨਿੱਕੀ ਜਿਹੀ ਕੌਲੀ ਹੈ, ਉਤਨਾ ਹੀ ਪਾਣੀ ਆਇਆ ਹੈ। ਉਹਦੀ ਬਾਰਿਸ਼ ਤੇ ਹਰ ਵਕਤ ਹੋ ਰਹੀ ਹੈ, ਉਹਦੀ ਰਹਿਮਤ ਤੇ ਹਰ ਵਕਤ ਹੋ ਰਹੀ ਹੈ। ਪਾਤਰਤਾ ਜੁਟਾਉਣ ਦੇ ਵਿੱਚ ਬੜੀ ਭਾਰੀ ਮਿਹਨਤ ਕਰਨੀ ਪੈਂਦੀ ਹੈ। ਖੈਰ।